ਇਹਨੂੰ ਹਸਪੀਟਲ ਲੈ ਕੇ ਚੱਲੇ ਕਰਨਦੀਪ ਨੂੰ।
ਕੀ ਗੱਲ ਹੋਈ? ਕੀ ਗੱਲ ਹੋਈ?
ਭਾਈ, ਮਾਰਿਆ, ਬਚਾਉਂਦੇ ਬਚਾਉਂਦੇ ਮਾਰੇ।
ਇਹ ਛਡਾਉਂਦੀ ਛਡਾਉਂਦੀ ਦੀ ਇਹਦੀ ਬੁਰੀ ਹਾਲਤ ਹੋਈ ਪਈ ਹੈ।
ਕੀ ਹੋਇਆ? ਇਹਨੂੰ ਮਾਰਨ ਕਿਹਨੂੰ ਮਾਰਿਆ
ਬਾਂਦਰੀ ਨੂੰ ਇਹਨੂੰ ਭੈਣ। ਉੱਠ ਓਏ, ਉੱਠ ਹਰਮਨ, ਹਰਮਨ ਉੱਠ। ਮੇਰੀ ਇੱਧਰ ਦੇਖ ਮੇਰੇ ਵੱਲ। ਇਹਨੂੰ ਮੈਂ ਇਹਨੂੰ ਮੈਂ ਚੱਲੇ ਓਏ, ਆ ਦੇਖ ਇਹਨੇ ਹੋਠ ਕਰਨਾ ਹੁਣ।
ਅਸੀਂ ਹਸਪੀਟਲ ਲੈ ਕੇ ਚੱਲੇ ਭਰਾਵਾ।
ਉੱਠ ਬਈ ਜਾ, ਉੱਠ।
ਉਹ ਭਰਾਵਾ, ਚੁੱਪ ਕਰ।
ਚੱਲ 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 ਚੱਲ, ਬੰਦ ਕਰ, ਬੰਦ ਕਰ।
ਮੰਗਲ ਨਹੀਂ ਜਾਣਦੀ ਪਈ ਇਹਦੀ ਬਾਜੀ ਤਾਲੂ ਨੂੰ ਲੱਗੀ ਪਈ ਸਾਰੀ।
ਲੈ ਲੈ
ਉਂਗਲ ਟੁੱਟ ਜਾਈ, ਉਹਦੇ ਦੰਦ ਟੁੱਟੂਗਾ।
ਲੈ, ਬਸ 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 ਬਸ। ਮੇਰੀ ਇੱਧਰ ਦੇਖ, ਮੇਰੇ ਵੱਲ ਦੇਖ, ਇੱਧਰ ਦੇਖ, ਇੱਧਰ ਦੇਖ ਮੇਰੇ ਵੱਲ।
ਦੰਦ ਟੁੱਟ।
ਸੋ ਲੜਾਈ ਝਗੜਾ ਇੱਥੇ ਹੋਇਆ ਹੈ, ਜਾਣਨ ਦੀ ਆਪਾਂ ਕੋਸ਼ਿਸ਼ ਕਰਾਂਗੇ ਪਰਿਵਾਰਿਕ ਮੈਂਬਰਾਂ ਨਾਲ ਜਿਨ੍ਹਾਂ ਨਾਲ ਲੜਾਈ ਹੋਈ ਹੈ ਇੱਥੇ। ਕਿੱਥੇ ਗਏ ਨੇ ਅੰਕਲ?
ਆਜੋ ਆਜੋ ਅੰਦਰ।
ਤੇ ਆ ਸੀਸੀਟੀਵੀ ਫੁਟੇਜ ਵੀ ਤੁਸੀਂ ਦੇਖ ਸਕਦੇ ਹੋ ਆ ਚੁੱਕੀ ਹੈ।
ਕਹਿੰਦੀ ਮੈਂ ਲੱਗੀ ਪੁਲਿਸ ਨੂੰ ਸੱਦਣ, ਉਹ ਤਾਂ ਅਸੀਂ ਇੱਥੇ ਨਾ ਹੁੰਦੇ ਤਾਂ।
ਇੱਕ ਸੈਕਿੰਡ। ਸੋ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕੁਝ ਵਿਅਕਤੀ ਜਿਹੜੇ ਇੱਥੇ ਆਏ ਨੇ, ਉਹਨਾਂ ਵੱਲੋਂ ਮਾਰਕੁੱਟ ਕੀਤੀ ਜਾ ਰਹੀ ਹੈ। ਅਪਡੇਟ ਬਾਤ ਹੋਈ ਹੈ ਇੱਥੇ, ਕਿਵੇਂ ਲੜਾਈ ਹੋਈ, ਕੀ ਕਰਨ
ਗੱਲਬਾਤ ਸਾਡੀ ਦੁਕਾਨ ਉੱਥੇ ਆ ਭਰਾਵਾ, ਇੱਥੇ ਆ ਮੇਰੀ ਭੈਣ ਦਾ ਘਰ ਆ।
ਜੀ?
ਮੇਰੀ ਭੈਣ ਨੇ ਸਾਰਾ ਕੁਝ ਦੇਖਿਆ। ਇਹਨਾਂ ਨੇ ਸਾਨੂੰ ਕੋਈ ਇੱਥੋਂ ਬੰਦਾ ਗਿਆ, ਸਾਨੂੰ ਫੋਨ ਕਰਕੇ ਸੱਦਿਆ ਉਹਨਾਂ ਨੇ।
ਜੀ।
ਫਿਰ ਅਸੀਂ ਆਣ ਕੇ ਅਸੀਂ ਕੁੱਟਦੇ ਨਹੀਂ ਦੇਖੇ ਸੀ। ਅਸੀਂ ਸਾਡੇ ਮੁੰਡਿਆਂ ਦਾ ਹਾਲ ਬਹੁਤ ਇਹਨਾਂ ਨੇ ਬੁਰਾ।
ਇੱਕ ਲੇਡੀਜ਼ ਨੂੰ ਹੁਣੀ ਦੇਖਿਆ ਗਿਆ ਵਾ ਜਿਹੜੇ ਜਿਨ੍ਹਾਂ ਨੂੰ ਗੱਡੀ 'ਚ ਲੰਮਾ ਪਾ ਕੇ,
ਉਹ ਉਹਦੀ ਮਾਂ ਆ, ਉਹ ਮਾਂ ਦੇਖ ਕੇ ਉਹਨੇ ਉਹਦੇ ਨਾਲ ਛਡਾਉਂਦੀ ਸੀ, ਉਹਨਾਂ ਦੇ ਵੀ ਮਾਰੀਆਂ ਉਹਨੇ, ਉਹਨੂੰ ਵੀ ਮਾਰਿਆ।
ਉਹਨੂੰ ਵੀ ਮਾਰਿਆ ਉਹਨੇ।
ਉਹਨਾਂ ਦੀ ਮਾਂ ਸੀ ਗੱਡੀ 'ਚ ਲੈ ਕੇ ਗਏ।
ਅਸੀਂ ਦੇਖੋ ਸਾਰੇ ਖਾਲੀ ਹੱਥ ਸੀ ਛਡਾਉਣ ਗਏ। ਸਾਡਾ ਸ਼ੇਰ ਇਹਨਾਂ ਨੇ ਕੁੱਟਿਆ ਨੰਗਾ ਕਰਕੇ।
ਕਿਹਨਾਂ ਵੱਲੋਂ ਮਾਰਿਆ ਗਿਆ?
ਉਹ ਚਰਚ ਵਾਲੇ ਬੌਂਸਰਾਂ ਵੱਲੋਂ।
ਕੌਂਸਲ ਆਏ ਸੀ? ਬੰਦੇ ਕੌਣ ਸੀਗੇ?
ਗੱਡੀ 'ਚ ਆਏ ਸੀ, ਗੱਡੀ 'ਚ ਇੱਕ ਨਹੀਂ ਸੀ, ਬਹੁਤ ਜਾਣੇ ਸੀ ਉਹ ਨਾਲ। ਸਾਡੇ ਮੁੰਡੇ ਨੂੰ ਫੜ ਲਿਆ ਤਾਂ ਮਗਰੋਂ ਏਦਾਂ ਫੜ ਕੇ ਤੇ ਕੁੱਟ ਕੇ ਲੈ ਆਏ।
ਉਥੋਂ ਉਥੋਂ ਕੁੱਟਦੇ ਲਿਆਏ, ਅਸੀਂ ਆਪਣੇ ਬੱਚੇ ਨੂੰ ਘਰ ਲੈ ਕੇ ਆਏ।
ਅੱਛਾ,
ਉਹ ਅੰਦਰ ਵੀ ਆ ਗਏ ਸਾਡੇ।
ਦੋ ਢਾਈ ਸੌ ਬੰਦਾ ਉਹਨਾਂ ਦਾ ਅੰਦਰ ਵੀ ਆ ਗਿਆ ਸਾਡੇ, ਆ ਕੇ ਵੀ ਗੁੰਡਾਗਰਦੀ ਕਰਨ ਲੱਗੇ। ਫਿਰ ਉਹਨਾਂ ਨੂੰ ਧੱਕੇ ਧੁੱਕੇ ਮਾਰ ਕੇ ਅਸੀਂ ਬਾਹਰ, ਸਾਡੇ ਮੁੰਡੇ ਨੂੰ ਖਿੱਚ ਕੇ ਗੱਡੀ ਦੇ ਵਿੱਚ ਪਾ ਕੇ ਲੈ ਕੇ ਚੱਲੇ ਸੀ ਵੀ ਉੱਥੇ ਲੈ ਕੇ ਚਲੋ, ਉੱਥੇ ਇਹਦਾ ਬਜੰਤਰ ਲਾਉਨੇ ਆ ਹੋਰ।
ਅੱਛਾ,
ਹਾਂਜੀ, ਅਸੀਂ ਖਿੱਚ ਕੇ ਆਪਣਾ ਮੁੰਡਾ ਰੱਖਿਆ।
ਪਰ ਕਿਸ ਗੱਲ ਤੋਂ ਆਂਟੀ, ਗੱਲ ਕੀ ਹੋਈ ਆ?
ਗੱਲ ਬੱਚੇ ਤੋਂ ਹੀ ਹੋਈ ਆ, ਟ੍ਰੈਫਿਕ ਤੋਂ ਵੀ ਮੁੰਡੇ ਨੇ ਕਹਿਤਾ ਕਿ ਮਾੜੇ ਜਿਹਾ ਭਾਜੀ ਗੱਡੀ ਇੱਧਰ ਨੂੰ ਕਰ ਲਓ।
ਟ੍ਰੈਫਿਕ ਤੋਂ।
ਇਸ ਗੱਲ ਕਰਕੇ ਮਤਲਬ ਮਾਰਕੁੱਟ ਕੀ ਸੀਗੀ?
ਹਾਂ, ਇਸੇ ਗੱਲ ਤੋਂ ਮੁ- ਬ- ਬੱਚੇ ਦੇ ਗਲ ਪੈ ਗਏ।
ਉਹਨਾਂ ਨੇ ਉਲਟਾ ਬਣਾ ਲਿਆ। ਉਹ ਇਹ ਨਹੀਂ ਦੀਦਾ ਵੀ ਇਹਦੇ ਰਾਤ ਨੂੰ ਕੀ ਕਰਨ ਜਾਂਦੀਆਂ, ਅੱਧੀ ਅੱਧੀ ਰਾਤ ਤੱਕ ਆਉਂਦੀਆਂ ਆ ਇਹ ਬਾਰਾਂ ਵਜੇ ਬਾਰਾਂ ਵਜੇ ਤੇ ਸਾਡੀ ਰੋਡ ਤੇ ਦੁਕਾਨ ਆ ਨਾ।
ਉਦੋਂ ਇਹ ਕਿੱਥੇ ਗਏ ਹੁੰਦੇ ਆ? ਉਦੋਂ ਇਹ ਇੱਕ ਬਾਉਂਸਰ ਉਹਨਾਂ ਦੀ ਰੱਖਿਆ ਲਈ ਕਿੱਥੇ ਗਏ ਹੁੰਦੇ ਆ?
ਹਾਂ
ਠੀਕ ਹੈ, ਅੱਜ ਸਾਡੇ ਇੰਨੇ ਕ ਬੱਚੇ ਨੂੰ ਕਹਿਤਾ ਕਿ ਸਾਡੀ ਕੁੜੀ ਕੁੜੀ ਆ ਇਹਦੇ ਹਾਣ ਦੀ, ਦੱਸੋ ਮਾਂ ਉਹ ਬੱਚੇ ਦੀ ਮਾਂ ਲੱਗਦੀ ਆ ਜਿਹਨੂੰ ਇਹਨਾਂ ਨੇ ਕਹਿਤਾ ਕਿ ਇਹਨੂੰ ਛੇੜਿਆ।
ਮੇਰਾ ਮੁੰਡਾ ਉਹਨੂੰ ਪੁੱਛ ਰਿਹਾ ਬਈ ਭਾਜੀ ਕੀ ਗੱਲ ਹੋਈ? ਉਹਨੇ ਨਾਲ ਹੀ ਬ- ਮੁੰਡੇ ਦੇ ਘਸੁੰਨ ਮਾਰ ਕੇ ਇਹ ਗੱਲ ਕਹਿਤੀ ਕਿ ਚਰਚ ਵਾਲਿਆਂ ਨਾਲ ਪੰਗਾ।
ਹਾਂ
ਉਹਦੀ ਵਰਡਿੰਗ ਇਹ ਘਸੁੰਨ ਮਾਰ ਕੇ ਕਿ ਚਰਚ ਵਾਲਿਆਂ ਨਾਲ ਪੰਗਾ।
ਜੀ
ਇੰਨੇ ਚਰਚ 'ਚ ਉਹਦੇ ਜਿਹੜਾ ਨਾਲ ਦਾ ਸਾਥੀ ਸੀ, ਉਹਨੇ ਚਰਚ ਵਿੱਚ ਫੋਨ ਕਰ ਦਿੱਤਾ ਜੀ। ਜਦੋਂ ਉਹਨੇ ਚਰਚ ਵਿੱਚ ਫੋਨ ਕੀਤਾ, ਘੱਟੋ ਘੱਟ ਪੰਜ ਛੇ ਸੌ ਬੰਦਾ ਵਿਦ ਹਥਿਆਰ ਆ ਗਿਆ ਜੀ।
ਜੀ ਅੱਛਾ ਅੱਛਾ
ਤੇ ਕਿਸੇ ਨੇ ਆਣ ਕੇ ਇਹ ਨਹੀਂ ਪੁੱਛਿਆ ਬਈ ਕੀ ਗੱਲ ਹੋਈ ਆ, ਕੀ ਗੱਲ ਨਹੀਂ ਹੋਈ ਆ। ਆਉਂਦਿਆਂ ਨੇ ਲਾਠੀ ਭਰਾਉਣੀ ਸ਼ੁਰੂ ਕਰ ਦਿੱਤੀ।
ਅੱਛਾ
ਅਸੀਂ ਆਪਣੇ ਮੁੰਡਿਆਂ ਨੂੰ ਛਡਾਉਂਦਿਆਂ ਛਡਾਉਂਦਿਆਂ ਅੰਦਰ ਵਾਲੇ ਆ, ਇਹ ਸਾਡਾ ਆਪਣਾ ਘਰ ਆ।
ਅੱਛਾ
ਮੁੰਡੇ ਨੂੰ ਅੰਦਰੋਂ ਖਿੱਚ ਕੇ, ਸਾਡੀਆਂ ਅੰਦਰ ਧੀਆਂ ਭੈਣਾਂ ਬੈਠੀਆਂ, ਉਹਨਾਂ ਦੇ ਵੀ ਸੱਟ ਚੋਟ ਮਾਰ ਕੇ ਗਏ ਆ।
ਅੱਛਾ
ਲੇਕਿਨ ਅੰਦਰੋਂ ਮੁੰਡਿਆਂ ਨੂੰ ਖਿੱਚ ਖਿੱਚ ਕੇ ਲਿਆ ਕੇ ਬਾਹਰ ਕੁੱਟਿਆ। ਉਹ ਜੀ ਮੇਰਾ ਖਿਆਲ ਮੁੰਡੇ ਦੀ ਮਾਂ ਹੋਊਗੀ ਜੀ, ਲੇਡੀਜ਼ ਹੋਣੀ ਜੀ ਘੱਟੋ ਘੱਟ ਚਾਲੀ ਪੰਤਾਲੀ ਸਾਲ ਦੀ।
ਅੱਛਾ
ਤਾਂ ਜਿਹਨੂੰ ਇੱਕ ਚੌਦਾਂ ਸਾਲ ਦੇ ਮੁੰਡੇ ਨੂੰ ਕਹਿੰਦੇ ਕਿ ਇਹ ਜਨਾਨੀ ਨੂੰ ਛੇੜ ਰਿਹਾ, ਦੱਸੋ ਜੀ ਇਹ ਬਣਦਾ?
ਅੱਛਾ ਅੱਛਾ ਹਾਂ
ਫਿਰ ਜੀ ਕਿਸੇ ਨੇ ਆਣ ਕੇ ਇਹ ਗੱਲ ਤਾਂ ਪੁੱਛੀ ਹੀ ਨਹੀਂ।
ਮਾਰਨਾ ਸ਼ੁਰੂ ਕਰ ਦਿੱਤਾ।
ਅੱਛਾ
ਜਿਹੜੀ ਜਿਹੜੀ ਇਸ ਟਾਈਮ ਪਈ ਘਰ ਪਈ ਆ।
ਹਾਂ ਹਾਂ
ਹਾਂਜੀ,
ਹਸਪੀਟਲ ਲੈ ਕੇ ਗੱਡੀ ਆ ਗਈ, ਗੱਡੀ ਚ ਲੈ ਗਏ ਹਸਪੀਟਲ।
ਹਾਂ, ਉਹਨੂੰ ਜੀ ਉਹ ਹੈਗੀ ਜੀ ਮੁੰਡੇ ਦੀ, ਛੋਟੇ ਮੁੰਡੇ ਦੀ ਮਾਂ,
ਅੱਛਾ
ਛੋਟੇ ਮੁੰਡੇ ਦੀ, ਜਿਹੜਾ ਮੁੰਡਾ ਆ ਨਾ ਹਰਜੋਤ ਸਿੰਘ, ਜੇ ਤੋਂ ਗੱਲ ਸ਼ੁਰੂ ਹੋਈ ਆ, ਉਹਦੀ ਮੰਮੀ ਆ, ਉਹ ਛਡਾਉਣ ਆਈ ਆ, ਇਹਨਾਂ ਨੇ ਉਹਦੇ ਵੀ ਮਾਰਨਾ ਸ਼ੁਰੂ ਕਰਤਾ।
ਹਾਂ।
ਇਸ ਟਾਈਮ ਉਹਦੀ ਬੁਰੀ ਹਾਲਤ ਆ, ਉਹ ਬੇਹੋਸ਼ ਆ, ਉਹਨੂੰ ਹੁਣ ਹਸਪੀਟਲ ਲੈ ਕੇ।
ਆਂਟੀ ਜੀ, ਕਿੱਦਾਂ ਉਹਨਾਂ ਨੇ ਵੀ ਮਾਰ ਕੁੱਟ?
ਉਹ ਛਡਾਉਂਦੀ ਸੀ, ਉਹ ਛਡਾਉਂਦੀ ਸੀ ਵਿੱਚ।
ਉਹਦੇ ਵੀ ਮਾਰੀਆਂ।
ਹੁਣ ਜਦੋਂ ਗਿਆ ਉਹਦੇ ਵੀ ਮਾਰੀਆਂ ਤਾਂ ਉਹ ਉਸਲੇ ਦੀ ਬੇਹੋਸ਼ ਪਈ ਆ।
ਅੱਛਾ, ਮਤਲਬ ਬੰਦਿਆਂ ਨੂੰ ਤਾਂ ਮਾਰਿਆ ਮਾਰਿਆ, ਜਨਾਨੀਆਂ ਨੂੰ ਵੀ ਮਾਰਿਆ?
ਜਨਾਨੀਆਂ ਨੂੰ ਵੀ ਮਾਰਿਆ, ਸਾਡੀਆਂ ਦੋ ਜਨਾਨੀਆਂ ਨੂੰ ਮਾਰਿਆ।
ਘਰੇ ਆ ਕੇ ਇੱਥੇ ਹੱਥੋਂ ਪਾਈ ਹੋਣ ਲੱਗ ਪਿਆ
ਮਾਰਿਆ ਵੀ ਬੰਦਿਆਂ ਨੇ ਹੀ।
ਹੱਥੋਂ।
ਇਹਨੂੰ ਇਹਨੂੰ ਛਡਾਉਂਦੀ ਛਡਾਉਂਦੀ ਇਹਦੇ ਵੀ ਮਾਰਿਆ ਜੀ, ਇਹ ਛਡਾ ਰਹੀ ਸੀ।
ਸਾਡੇ ਨਾਲ, ਛਡਾਉਣੀ ਨੇ ਵੀ ਮਾਰਿਆ।
ਅੱਛਾ, ਉਹ ਉਹ ਤੁਹਾਨੂੰ ਤੁਹਾਡੇ ਨਾਲ ਵੀ ਮਾਰ ਕੁੱਟ ਹੋਈ?
ਆ ਸਾਡੇ ਘਰ ਹੋਰ ਅਸੀਂ ਤਾਂ ਆਪਣੇ ਬੱਚਿਆਂ ਨੂੰ ਅੰਦਰ ਹੀ ਆ ਗਏ।
ਕਿੰਨੇ ਬੰਦੇ ਤੁਹਾਡੇ ਇਸ ਸਮੇਂ ਹਸਪੀਟਲ?
ਢਾਈ ਸੌ ਸਾਡੇ ਸਾਡੇ ਪੰਜ ਬੰਦੇ ਆ।
ਹਾਂ, ਤੁਹਾਡੇ ਪੰਜ ਬੰਦੇ ਨੇ।
ਹਾਂਜੀ,
ਤੇ ਇਹਨਾਂ ਕੋਲ ਜਿਹੜੇ ਹਥਿਆਰ ਸੀਗੇ, ਕਿਹੜੇ ਸੀਗੇ?
ਬੈਸਬਾਲ ਸੀ, ਹਾਕੀਆਂ ਸੀ, ਸਰੀਏ ਸੀ।
ਅੱਛਾ, ਤੇ ਦੱਸਿਆ ਜਾ ਰਿਹਾ ਕੁਝ ਤੇਜ਼ ਹਥਿਆਰ ਵੀ ਸੀਗੇ?
ਗੱਡੀ ਦੇ ਵਿੱਚ ਇਹ ਆਏ ਆ। ਹਾਂਜੀ, ਕਿਰਪਾਨ ਵੀ ਸੀ, ਕਿਰਪਾਨ ਵੀ ਸੀ।
ਤੇਜ਼ ਹਥਿਆਰ ਵੀ ਸੀ ਕਿਰਪਾਨਾਂ ਵੀ ਸੀਗੀਆਂ ਜੀ।
ਹਾਂ, ਕਿਰਪਾਨ।
ਤੇ
ਗੱਡੀਆਂ 'ਚ ਆਏ ਜੀ, ਲੈਸ ਹੋ ਕੇ ਆਏ ਆ, ਪੂਰੀ ਤਿਆਰੀ ਨਾਲ ਆਏ ਆ ਉਹ।
ਅੱਛਾ।
ਪੂਰੀ ਤਿਆਰੀ ਨਾਲ ਆਏ ਆ, ਕਿਸੇ ਨੇ ਆਣ ਕੇ ਪੁੱਛਿਆ ਨਹੀਂ ਵੀ ਹਾਂ ਕੀ ਗੱਲ ਹੋਈ ਆ, ਕੀ ਨਹੀਂ ਹੋਈ। ਉਹਦਾ ਨੇ ਤਾੜ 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 ਤਾੜ, ਘੱਟੋ ਘੱਟ ਚਾਰ ਪੰਜ ਸੌ ਬੰਦਾ ਇੱਕਦਮ ਨਿਕਲ ਕੇ ਤਾੜ ਤਾੜ ਮਾਰਨੀਆਂ ਸ਼ੁਰੂ ਕਰਤੀਆਂ।
ਅੱਛਾ, ਕੋਈ ਅੰਕਲ ਸੀਸੀਟੀਵੀ ਫੁਟੇਜ ਹੈ ਇਸ ਪੂਰੇ ਮਾਮਲੇ ਦੀ ਜੋ?
ਉਹ ਉਹ ਕਢਾਵਾਂਗੇ ਜੀ, ਸਾਡੇ ਕੋਲ ਹੈਗੀ ਆ, ਉਹ ਸਾਹਮਣੇ ਮੋਬਾਈਲ
ਹੈ ਕਿੱਥੇ? ਕੋਈ ਮੁੰਡੇ ਕੋ ਹੈ ਕਿਸੇ ਕੋ?
ਇੱਥੇ ਆ ਆ ਆ ਆ ਸੀਗੀ ਉਹਦੇ ਵਿੱਚ।
ਇਹਦੇ ਕੋਲ ਹੈ?
ਉਹ ਦੀਪੂ ਦੀਪੂ ਕੋ ਸੀਗੀ।
ਬੁਲਾਈਏ ਉਹਨਾਂ ਨੂੰ।
ਉਹ ਲੈ ਦੇਖੋ ਜੀ, ਅਸੀਂ ਧਰਨੇ ਲਾਵਾਂਗੇ, ਠੀਕ ਹੈ ਨਾ? ਅਸੀਂ ਇਨਸਾਫ ਦੀ ਕੋਈ ਮੇਦ ਤਾਂ ਰੱਖਦੇ ਨਹੀਂ, ਪਰ ਫਿਰ ਵੀ ਅਸੀਂ ਧਰਨਾ ਲਾਵਾਂਗੇ, ਜਿੰਨਾ ਸਾਡੇ ਤੋਂ ਜ਼ੋਰ ਲੱਗੂਗਾ ਅਸੀਂ ਲਾਵਾਂਗੇ, ਲੇਕਿਨ ਅਸੀਂ ਆਪਣੇ ਪਿੰਡ ਨਾਲ ਬੇਇਨਸਾਫੀ ਨਹੀਂ ਹੋਣ ਦੇਵਾਂਗੇ। ਇਹਦਾ ਮਤਲਬ ਇਹ ਥੋੜੀ ਆ ਕਿ ਮਾੜਾ ਮੋਟਾ ਕੋਈ ਬੰਦਾ ਜੇ ਕੋਈ ਚਰਚ ਵਾਲੇ ਨਾਲ ਗੱਲ ਕਰਦਾ ਤੇ ਚਰਚ ਵਾਲੇ ਕੁੱਟਣਾ ਸ਼ੁਰੂ ਕਰ ਦੇਣ। ਅਸੀਂ ਇੱਥੇ ਪਿੰਡ 'ਚ ਨਹੀਂ ਰਹਿਣਾ ਜੀ।
ਹਾਂਜੀ।
ਪੂਰੀ ਫੁੱਲ ਬਦਮਾਸ਼ੀ ਆ ਇਹਨਾਂ ਦੀ। ਕੋਈ ਪੰਗਾ ਕੋਈ ਪੰਗਾ ਲੈ ਹੀ ਨਹੀਂ ਸਕਦਾ। ਮਾੜੀ ਮੋਟੀ ਟੈਂਪੂ ਡਰਾਈਵਰ ਵੀ ਇਹਨਾਂ ਦੇ ਬਦਮਾਸ਼ ਬਣੇ ਆ।
ਅੱਛਾ।
ਹਾਂ, ਤੇ ਆਟੋ ਵਾਲੇ ਜਿੰਨੇ ਵੀ ਉਹ ਬਦਮਾਸ਼ ਬਣੇ ਆ ਪੂਰੇ। ਉਹ ਹਥਿਆਰ ਰੱਖਦੇ ਆ, ਸਭ ਕੁਝ ਕੋਲ ਰੱਖਦੇ ਆ।
ਹਾਂਜੀ।
ਬਹੁਤ ਵਾਰੀ।
ਬਹੁਤ ਵਾਰੀ, ਬਹੁਤ ਵਾਰੀ।
ਹਾਂਜੀ।
ਬਹੁਤ ਵਾਰੀ।
ਇਹਨਾਂ ਨੇ ਬਹੁਤ ਵਾਰੀ ਕੁੱਟੇ, ਬਹੁਤ ਵਾਰੀ ਜੀ, ਜਿਹਨੂੰ ਦੇਖਦੇ ਉਹਨੂੰ ਹੀ ਕੁੱਟੀ ਜਾਂਦੇ।
ਉਹਨੂੰ ਕੁੱਟੀ ਜਾਂਦੇ, ਬੇ ਅੰਦਰ ਚੁੱਕ ਕੇ ਅੰਦਰ ਲੈ ਜਾਂਦੇ ਆ। ਹਾਂ।
ਡਰਦਾ ਬੰਦਾ ਜੀ, ਬੰਦੇ ਕੋਈ ਡਰਦਾ ਇਹਨਾਂ ਦੀ ਸ਼ਿਕਾਇਤ ਨਹੀਂ ਕਰਦਾ। ਇਹ ਬੱਚੇ ਨੂੰ ਇੰਨਾ ਧਮਕਾ ਦਿੰਦੇ ਆ, ਇੰਨਾ ਡਰਾ ਦਿੰਦੇ ਆ, ਕੋਈ ਡਰਦਾ ਇਹਨਾਂ ਦੀ ਸ਼ਿਕਾਇਤ ਨਹੀਂ ਕਰਦਾ।
ਅੱਛਾ।
ਲੇਕਿਨ ਅਸੀਂ ਅਸੀਂ ਆਰਾਮ ਨਾਲ ਨਹੀਂ ਬੈਠਾਂਗੇ, ਅਸੀਂ ਆਪਣਾ ਪੂਰਾ ਜ਼ੋਰ ਲਾਵਾਂਗੇ।
ਅੱਛਾ।
ਬਾਕੀ ਅੱਗੇ ਜੀ ਦੇਖੋ ਕਾਨੂੰਨ ਹੁਣ ਕੀ ਕਰਦਾ।
ਜੀ।
ਕਾਨੂੰਨ ਨਹੀਂ ਕਰਨਾ, ਕਾਨੂੰਨ ਨੇ ਇਹਨਾਂ ਨੇ ਆਪਣੇ ਹੱਥਾਂ 'ਚ ਲੈ ਲੈਣਾ।
ਹਾਂਜੀ।
ਮੈਂ ਕਿਹਾ ਕਾਨੂੰਨ ਨੇ ਤਾਂ ਕੁਝ ਨਹੀਂ ਕਰਨਾ, ਕਾਨੂੰਨ ਇਹਨਾਂ ਦੇ ਆਪਣੇ ਹੱਥਾਂ 'ਚ ਲੈ ਲੈਣਾ, ਹੈਨਾ?
ਹਾਂਜੀ।
ਹਾਂ, ਅਸੀਂ ਇਹ ਕਹਿੰਦੇ ਆ ਵੀ ਸਾਨੂੰ ਕੋਈ ਇਨਸਾਫ ਨਹੀਂ ਇਹਨਾਂ ਨੇ ਦੇਣਾ। ਹਾਂ।
ਜੀ, ਇਹ ਮੇਨ ਸੜਕ ਤੇ ਲਾਵਾਂਗੇ।
ਸੜਕ ਬਲੌਕ ਹੋਏਗੀ?
ਸ- ਸ- ਸੜਕਾਂ ਬਲੌਕ ਕਰਾਂਗੇ ਜੀ ਅਸੀਂ।
ਕਿੱਦਣ ਕਰੋਗੇ ਜੀ?
ਸਵੇਰੇ ਜੀ, ਅਸੀਂ ਸਵੇਰੇ ਹੀ ਕਰਾਂਗੇ ਜੀ।
ਅੱਛਾ, ਸਵੇਰੇ ਤੁਹਾਡੇ ਵੱਲੋਂ?
ਹਾਂਜੀ, ਆਹ ਸਾਡੀ ਮੰਗ ਇਹ ਆ, ਇੱਕ ਤਾਂ ਇਹ ਕੁੱਟ ਗਏ ਆ, ਸਾਨੂੰ ਇਹ ਵੀ ਪਤਾ ਜੀ, ਅਸੀਂ ਇਹ ਸ਼ਰੇਆਮ ਗੱਲ ਕਹਿੰਦੇ ਆ, ਇੱਕੋ ਇੱਕੋ ਸਾਨੂੰ ਕੁੱਟ ਕੇ ਗਏ ਆ ਔਰ ਇਹਨਾਂ ਨੇ ਜਿੱਤ ਵੀ ਆਪਣੀ ਕਰਨੀ ਆ ਜੀ। ਇਹ ਵੀ ਸਾਨੂੰ ਪਤਾ ਜੀ, ਜਿੱਤ ਵੀ ਇਹਨਾਂ ਦੀ ਹੋਣੀ ਆ। ਕੋਈ ਗੱਲ ਨਹੀਂ ਜੀ, ਹੋ ਜੂ ਜਿੱਤ ਤਾਂ ਹੋ ਜਾਏ।
ਅੰਦਰ ਫਿਰ ਅੰਦਰ ਆ ਗਏ ਸੀ ਆਪਣੇ ਬੱਚਿਆਂ ਨੂੰ।
ਤੇ ਹੁਣ ਇਹ- ਇਸ ਸਮੇਂ ਜਿਹੜੇ ਹਸਪੀਟਲ 'ਚ ਨੇ, ਉਹਨਾਂ ਦੇ ਹਾਲਾਤ ਕਿਵੇਂ ਨੇ?
ਮੈਂ ਕਿਹਾ ਜੀ ਇੱਥੋਂ ਮੱਥਾ ਪਾਟਾ ਹੋਇਆ, ਅੱਖਾਂ ਪਾਟੀਆਂ ਹੋਈਆਂ, ਢੂਈਆਂ ਐਨ ਚੰਗੀ ਤਰ੍ਹਾਂ ਛਿੱਲੀਆਂ ਪਈਆਂ। ਤੇ ਹੁਣ ਬਾਕੀ ਆ ਤੁਹਾਡੇ ਸਾਹਮਣੇ ਲੇਡੀਜ਼ ਨੂੰ ਲੈ ਕੇ ਗਏ ਆ, ਉਹਦਾ ਦੇਖਦੇ ਜਾ ਕੇ ਉਹਦੇ ਕੀ ਕਿੱਥੇ ਸੱਟ ਆ, ਜਿਹੜੀ ਹੋਸ਼ ਹੀ ਨਹੀਂ ਕਰ ਰਹੀ, ਕਿਉਂ ਨਹੀਂ ਕਰ ਰਹੀ।
ਉਹ ਵੈਸੇ ਉਹਨਾਂ ਨੇ ਵੀ ਮਾਰਕੁੱਟ ਕੀਤੀ?
ਮਾਰਕੁੱਟ ਜੀ ਆਹ ਸੀ ਦੋਨੇ ਜਾਣੇ ਇੱਥੇ ਛਡਾਉਂਦੀਆਂ ਸੀਗੀਆਂ, ਇਹਨਾਂ ਦੇ ਵੀ ਮਾਰਿਆ ਉਹਨਾਂ ਨੇ।
ਮਤਲਬ ਕਾਫੀ ਮਾਰਕੁੱਟ ਕੀਤੀ ਗਈ ਹੈ।
ਬਹੁਤ, ਮੈਂ ਕਹਿੰਦਾ ਜੀ ਇਸ ਤਰ੍ਹਾਂ ਸੀ ਵੀ ਜਿਸ ਤਰ੍ਹਾਂ ਨਾ ਵੀ ਤੁਸੀਂ ਛੱਡ ਦਿਓ ਵੀ ਕਿਤੇ ਕੋਈ ਬਹੁਤ ਵੱਡੀ ਯੁੱਧ ਹੁੰਦੀ ਆ। ਸਿਰਫ ਗੁਮਾਇੰਡ ਔਰ ਅਮ, ਇਹਨਾਂ ਨੂੰ ਮਾਣ ਇਹ ਆ ਕਿ ਅਸੀਂ ਚਰਚ ਵਾਲੇ ਆ, ਔਰ ਕਹਿ ਰਹੇ ਸੀ ਵੀ ਚਰਚ ਵਾਲਿਆਂ ਨਾਲ ਪੰਗਾ, ਚਰਚ ਵਾਲਿਆਂ ਨਾਲ ਪੰਗਾ। ਇਹ ਗੱਲ ਬਾਰ-ਬਾਰ ਕਹਿ ਰਹੇ ਸੀ, ਉਹ ਚਰਚ ਵਾਲਿਆਂ ਨਾਲ ਪੰਗਾ, ਚਰਚ ਵਾਲਿਆਂ ਨਾਲ ਪੰਗਾ, ਇਹ ਗੱਲ ਬਾਰ-ਬਾਰ ਕਹਿ ਰਹੇ ਸੀ। ਸ਼ਾਇਦ ਇਹ ਕਿਤੇ ਰਿਕਾਰਡਿੰਗ ਹੋਈ ਹੋਈ ਹੈ, ਤੁਹਾਨੂੰ ਵਰਲਡਿੰਗ ਕਿਤੇ ਮੂਵੀ ਕੈਮਰਿਆਂ ਦੇ ਵਿੱਚ ਮਿਲ ਜਾਏ। ਬਾਰ-ਬਾਰ ਕਹਿ ਰਹੇ ਸੀ।
ਤੁਹਾਡੇ ਵੱਲੋਂ ਵੀ
ਸਾਰਾ ਸਾ- ਸਾਡਾ ਪੂਰਾ ਪਿੰਡ ਹੀ ਇਸ ਟਾਈਮ ਗੁੱਸੇ 'ਚ ਹੈ। ਇਹ ਤਾਂ ਅਸੀਂ ਫਿਰ ਵੀ ਕਹਿੰਦੇ ਵੀ ਨਾ, ਇਹ ਤਾਂ ਅਸੀਂ ਅਸੀਂ ਫਿਰ ਵੀ ਕਹਿ ਰਹੇ ਹਾਂ, ਜਾਣ ਦਿਓ, ਕੋਈ ਗੱਲ ਨਹੀਂ, ਗੁ- ਗੁਰੂ ਦੀ ਸੰਗਤ ਹੈ, ਜਾਣ ਦਿਓ। ਲੇਕਿਨ ਇਹ ਗੁਰੂ ਵਾਲਾ ਕੋਈ ਬਿਹੇਵ ਨਹੀਂ ਕਰ ਰਹੇ ਇੱਥੇ, ਸਿਰਫ ਗੁੰਡਾਗਰਦੀ ਚੱਲਦੀ ਆ ਜੀ, ਸਿਰਫ ਬਦਮਾਸ਼ੀ ਔਰ ਗੁੰਡਾਗਰਦੀ। ਜਿਹੜੇ ਇੰਨੀ ਗੱਲ ਕਹਿ ਰਹੇ ਸਰ, ਉਹ ਚਰਚ ਵਾਲੇ ਨਾਲ ਪੰਗਾ, ਚਰਚ ਵਾਲਿਆਂ ਨਾਲ ਪੰਗਾ ਜੀ। ਸੋਚੋ ਇਹਦਾ ਕੀ ਮਤਲਬ ਹੋਊਗਾ ਕਿ ਚਰਚ ਵਾਲੇ ਬਦਮਾਸ਼ ਗੁੰਡੇ ਆ। ਪਿੰਡ ਵਾਲੇ ਜੀ ਪੂਰੇ ਸਹਿਮੇ ਪਏ ਆ ਵੀ ਇਹ ਅੱਜ ਇਹਨਾਂ ਨਾਲ ਹੋਇਆ, ਅੱਗੇ ਵੀ ਕਈਆਂ ਨਾਲ ਹੋਇਆ, ਵੀ ਹੁਣ ਗਾਂਹ ਸਾਡੇ ਨਾਲ ਵੀ ਹੋ ਸਕਦਾ।
ਤੁਹਾਨੂੰ ਕੀ ਲੱਗਦਾ ਕਿ ਕਾਰਵਾਈ ਕਿਉਂ ਨਹੀਂ ਹੁੰਦੀ?
ਕਾਰਵਾਈ ਜੀ ਕਿਉਂਕਿ ਉਹ ਕਹਿ- ਕਹਿੰਦੇ ਹੁੰਦੇ ਆ,
ਪੱਲਾ ਭਾਰਾ, ਕਿਉਂਕਿ ਪੱਲਾ ਪਾਸਾ ਭਾਰਾ, ਪਹੁੰਚ ਜ਼ਿਆਦਾ, ਸਾਡੇ ਗਰੀਬਾਂ ਦੀ ਕੀ ਹੈ? ਕਿਹਨੇ ਸੁਣਨੀ?
ਬਾਕੀ ਤੁਹਾਨੂੰ ਇਹ
ਪਰ ਸਾਡੇ ਜਿੱਥੇ ਤੱਕ ਸਾਨੂੰ ਪਹੁੰਚ ਹੋਈ, ਅਸੀਂ ਉੱਥੇ ਤੱਕ ਪਹੁੰਚਾਂਗੇ। ਸਾਡਾ ਬੱਚਾ ਕੁੱਟਿਆ, ਸਾਡਾ ਸ਼ੇਰ ਕੁੱਟਿਆ ਇਹਨਾਂ ਨੇ।
ਬਾਕੀ ਗੱਲ ਇਹ ਹੈ ਜੀ, ਤੁਹਾਨੂੰ ਪਤਾ ਜਿਹਦੀ ਕੋਠੀ ਜਾਣੇ ਉਹਦੇ ਕਮਲੇ ਵੀ ਸਿਆਣੇ, ਜਿਸਕੀ ਲਾਠੀ ਉਸਕੀ ਭੈਂਸ। ਬਸ ਜੀ ਗੱਲ ਇਹ ਹੈ ਜੀ, ਹੋਰ ਗੱਲ ਕੋਈ ਨਹੀਂ। ਹਾਂ, ਅੱਜ ਤੋਂ ਅੱਜ ਤੋਂ ਕਾਫੀ ਚਿਰ ਪਹਿਲਾਂ ਲੋਕਡਾਊਨ ਦੇ ਨੇੜੇ ਤੇੜੇ ਸਾਡੇ ਪਿੰਡ ਦੇ ਵਿੱਚ ਜਿੱਥੇ ਇਹਨਾਂ ਨੇ ਜਗ੍ਹਾ ਦਾ ਕਬਜ਼ਾ ਕੀਤਾ ਹੋਇਆ ਸੀ, ਉਸ ਬੰਦੇ ਨੂੰ ਵੀ, ਜਗ੍ਹਾ ਵਾਲੇ ਨੂੰ ਇਹਨਾਂ ਨੇ ਇੰਨਾ ਕੁੱਟਿਆ ਸੀ, ਇੰਨਾ ਕੁੱਟਿਆ ਸੀ ਔਰ ਉਹਨਾਂ ਨੂੰ ਵੀ ਬੇਹੋਸ਼ ਕਰਕੇ ਸਿੱਟ ਗਏ ਸੀ ਇਹ।
ਅੱਛਾ
ਉੱਥੇ ਝ- ਝਗੜਾ ਜ਼ਮੀਨ ਦਾ ਸੀ ਔਰ ਇਹਨਾਂ ਨੇ ਉਸ ਮਾਲਕ ਵੀ ਉਹ, ਜ਼ਮੀਨ ਵੀ ਉਹਦੀ, ਪਰ ਕੁੱਟ ਕੇ ਉਹਨੂੰ ਗਏ ਇਹ।
ਅੱਛਾ,
ਉਹ ਇਹ-
ਉਸ ਸਮੇਂ ਪਿੰਡ ਵਾਸੀਆਂ ਨੇ ਆਵਾਜ਼ ਕਿਉਂ ਨਹੀਂ ਚੱਕੀ?
ਉਹ ਉਸ ਟਾਈਮ ਜੀ ਪਿੰਡ ਵਾਲੇ ਇਸ ਕਰਕੇ ਨੀ ਚੱਕੀ, ਇਹਨਾਂ ਦਾ ਪੱਲਾ ਭਾਰਾ। ਹੁਣ ਵੀ ਅਸੀਂ ਕਹਿੰਨੇ ਆ ਕਿ ਇਹਨਾਂ ਦਾ ਪੱਲਾ ਭਾਰਾ, ਸਾਡੀ ਇਹਨਾਂ ਨੇ ਸੁਣਨੀ ਨਹੀਂ, ਪਰ ਕੋਈ ਗੱਲ ਨਹੀਂ, ਨਾ ਸੁਣਨਗੇ ਕੀ ਹੋ ਜਾਊਗਾ। ਇਹ ਦੇਖੋ ਜੀ, ਹੁਣ ਵਿਸ਼ਵਾਸ ਦੀ ਆਪਾਂ ਕੀ ਗੱਲ ਕਰ ਸਕਦੇ ਆ?
ਤੁਹਾਨੂੰ
ਹੁਣ ਦੇਖਦੇ ਆ, ਵਿਸ਼ਵਾਸ ਤਾਂ ਤਾਂ ਜੰਮੂਗਾ ਨਾ, ਹੁਣ ਸਾਨੂੰ ਕੀ ਨਿਆਂ ਮਿਲਦਾ। ਵਿਸ਼ਵਾਸ ਤਾਂ ਹੁਣ ਬਣੂਗਾ ਜੀ ਬਈ ਸਾਨੂੰ ਕੀ ਨਿਆਂ ਮਿਲਦਾ, ਠੀਕ ਹੈ ਨਾ? ਮੰਗੇ ਰੱਖਦੇ ਜਿਹਨਾਂ ਬੰਦਿਆਂ ਨੇ ਜੀ ਸ਼ਰੇਆਮ ਆਣ ਕੇ ਕੁੱਟਿਆ, ਗੁੰਡਾਗਰਦੀ ਕੀਤੀ ਆ, ਉਹ ਬੰਦੇ ਇੱਥੇ ਆਣ, ਪਿੰਡ ਦੇ ਵਿੱਚ ਆਉਣ ਸਾਡੇ ਕੋਲ ਇੱਥੇ, ਔਰ ਜੋ ਵੀ ਸਾਡੇ ਪਿੰਡ ਦੇ ਉਹਨਾਂ ਨੂੰ ਸਜ਼ਾ ਦੇਣ।
ਤੇ ਸਜ਼ਾ ਦੇਣ ਜੀ ਉਹਨਾਂ ਨੂੰ। ਇਸ ਤਰ੍ਹਾਂ ਥੋੜੀ ਜੀ ਗੁੰਡਾਗਰਦੀ, ਜਿੱਥੇ ਤੁਹਾਡਾ ਜੀ ਕਰਦਾ ਗੁੰਡਾਗਰਦੀ ਕਰੋ। ਜੇ- ਇਹ ਥੋੜੀ ਵੀ ਘਰੋਂ ਕੁੱਟ ਕੁੱਟ ਤੁਸੀਂ ਕੁੱਟੋਗੇ ਜੀ ਘਰੋਂ ਕੁ- ਜਦ ਜੇ ਉਹਨਾਂ ਨੂੰ ਪਤਾ ਲੱਗ ਗਿਆ ਸੀ, ਇੱਕ ਆਪਾਂ ਕਿਸੇ ਕੁੱਤੇ ਦੇ ਬਿੱਲੇ ਦੇ ਸੋਟਾ ਮਾਰਦੇ ਆ, ਉਹ ਡਰਦਾ ਅੰਦਰ ਜਾ ਵੜਦਾ, ਤੇ ਜੇ ਆਪਾਂ ਜਾ ਕੇ ਅੰਦਰ ਮਾਰਾਂਗੇ ਤਾਂ ਆਪਣੀ ਬੇਵਕੂਫੀ ਆ ਜੀ। ਹੁਣ ਅਸੀਂ ਅੰਦਰ ਉਹਨਾਂ ਨੂੰ ਵਾੜਿਆ ਸਾਰਿਆਂ ਨੂੰ, ਉਹਨਾਂ ਨੇ ਅੰਦਰੋਂ ਕੱਢ ਕੇ ਕੁੱਟਿਆ।